ਮੀਟਿੰਗ ਕੀਤੀ ਕਿ 50 50 ਦਿਨਾਂ ਤੋਂ ਕੀਤੇ ਪੰਨੂ ਹੀ ਅੱਗੇ ਕੀ ਹਾਂਜੀ ਹਾਂਜੀ ਸਰ ਕੀ ਜਿਹੜਾ ਸਰ ਜਿਹੜੇ ਸਾਡੇ ਰੁਕੇ ਕੰਮ ਆ ਵਿਕਾਸ ਦੇ ਉਹਨਾਂ ਸਬੰਧੀ ਮੀਟਿੰਗ ਕੀਤੀ ਗਈ ਠੀਕ ਹੈ ਅਸੀਂ ਸਰਪੰਚਾਂ ਨੂੰ ਕਹਿ ਦਿੱਤਾ ਹੈ ਜਿਹੜੀਆਂ ਵੀ ਤੁਹਾਡੀਆਂ ਡਿਮਾਂਡਾਂ ਹੈਗੀਆਂ ਮਤੇ ਪਾ ਕੇ ਦਿੱਤੇ ਜਾਣ ਤੇ ਜਾਣ ਤੇ ਅਸੀਂ ਜਿਹੜੇ ਆ ਉਹ ਪੰਨੂ ਸਾਹਮਣੇ ਦੇ ਦਾਂਗੇ ਤੇ ਡਿਮਾਂਡਾਂ ਵੀ ਤੇ ਮਤੇ ਵੀ ਤੇ ਪੈਸੇ ਜਿਹੜੇ ਆ ਜਾਣਗੇ ਪੰਚਾਇਤਾਂ ਦੇ ਬਾਕੀ ਹੋਰ ਵੀ ਜਿਹੜੇ ਕੰਮ ਹੋਣ ਵਾਲੇ ਆ ਉਹਨਾਂ ਨੂੰ ਦੱਸ ਦਿੱਤਾ ਹੈ ਕਿ ਇਸ ਤਰੀਕੇ ਨਾਲੇ ਕੰਮ ਕੀਤੇ ਜਾਣੇ। ਨਸ਼ਾ ਵਿਰੋਧੀ ਜੇ ਸਰਕਾਰ ਦੀਆਂ ਹਦਾਇਤਾਂ ਆਈਆਂ ਦਾਦੇ ਦਾ ਪਰਚਾ। ਹਾਂਜੀ। ਉਹ ਵੀ ਸਾਡੇ ਦੋ ਪਿੰਡ ਹੋਏ ਆ ਸਾਬਤ। ਜਿਸ ਤਰ੍ਹਾਂ ਇੱਕ ਤੇ ਪਿੰਡ ਇਹੀ ਆ। ਇਹਨਾਂ ਦਾ ਵੀ ਅਸੀਂ ਮਕਾਨ ਢਾਉਣ ਜਾ ਰਹੇ। ਸਮਸ਼ੀਰਪੁਰ ਜੀ। ਇਹ ਵੀ ਇੱਕ ਹਫ਼ਤੇ ਤੱਕ ਇਹਨਾਂ ਦਾ ਮਕਾਨ ਅਸੀਂ ਢਾ ਰਹੇ ਆ। ਅੱਛਾ ਚਲੋ ਉਹ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਫਤੇੜਗੜ ਪਰੇਗੜ ਚੁੰਨੀਆਂ ਬਟਾਲਾ ਚ 50 ਸਰਪੰਚਾਂ ਦੀਆਂ ਮੀਟਾਂ ਕੀਤੀਆਂ ਜਾਂਦੀਆਂ ਠੀਕ ਹੈ ਸਰ ਜੈਂਟਾ ਜੀ ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਪੁਕਨ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਇੱਕ ਬੜਾ ਵੱਡਾ ਪ੍ਰਾਲਾ ਕੀਤਾ ਹੈ ਜੁੱਧ ਨਸ਼ਿਆਂ ਵਿਰੁੱਧ ਅੱਜ ਫਤੇੜਗੜ ਬਲਾਕ ਬਟਾਲਾ ਬਲਾਕ ਜਿੰਨੇ ਵੀ ਸਾਡੇ ਮੋਤਪਾਰ ਸੱਜਣ ਸਾਡੇ ਸਰਪੰਚ ਸਾਹਿਬਾਨ ਮੈਂਬਰ ਸਾਹਿਬਾਨ ਹੋਰ ਵੀ ਸਾਡੇ ਉਪਦੇਦਾਰ ਸਾਡੇ ਬਲਾਕ ਪ੍ਰਧਾਨ ਉਹਨਾਂ ਸਾਰਿਆਂ ਦੀਆਂ ਮੀਟਿੰਗ ਕੀਤੀ ਗਈ ਔਰ ਮੀਟਿੰਗ ਦੇ ਵਿੱਚ ਜੋ ਸਾਡਾ ਮੇਨ ਅਜੰਡਾ ਸੀ ਸਭ ਤੋਂ ਪਹਿਲਾ ਅਜੰਡਾ ਸਾਡਾ ਜਿਹੜਾ ਨਸ਼ਾ ਪੰਜਾਬ ਨੂੰ ਇੱਕ ਖੋਖਲਾ ਬਣਾ ਦਿੱਤਾ ਗਿਆ ਹੈ ਉਹਦੇ ਉੱਤੇ ਸਾਰੇ ਹੀ ਸਰਪੰਚਾਂ ਨੂੰ ਸਾਡੇ ਸਤਕਾਰਯੋਗ ਵੀਡੀਓ ਸਾਹਿਬ ਸਾਡੇ ਸਤਕਾਰਯੋਗ ਇੰਸਪੈਕਟਰ ਸਾਹਿਬ ਸਤਕਾਰਯੋਗ ਸਾਡੇ ਡਿਪਟੀ ਸਾਹਿਬ ਕਿਸੇ ਕੰਮ ਕਰਕੇ ਆ ਨਹੀਂ ਸਕੇ ਇਹਨਾਂ ਸਾਰਿਆਂ ਦੀ ਇਕਵਾਈ ਦੇ ਵਿੱਚ ਇਹਨਾਂ ਦੀ ਇਕਵਾਈ ਦੇ ਵਿੱਚ ਮੀਟਿੰਗ ਕਿਉਂਕਿ ਕੰਮ ਸਾਰੇ ਇਹਨਾਂ ਨੇ ਕਰਦੇ ਨੇ ਕਾਰਜਕਾਰੀਆਂ ਇਹਨਾਂ ਨੇ ਕਰਦੀਆਂ ਨੇ ਮੀਟਿੰਗ ਕੀਤੀ ਗਈ ਹੈ ਮੀਟਿੰਗ ਦੇ ਵਿੱਚ ਸਰਪੰਚ ਸਾਹਿਬਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਪਿੰਡਾਂ ਦੇ ਵਿੱਚੋਂ ਮਤਾਂ ਪਾ ਕੇ ਦਿਓ ਪਿੰਡਾਂ ਦੇ ਵਿੱਚ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਕੋਈ ਨਸ਼ਾ ਵੇਚਣ ਵਾਲੇ ਦੀ ਜਵਾਬੰਦ ਦਿੰਦੇ ਆ ਜਾਂ ਕੋਈ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦੇ ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਇੱਕ ਮਤੇ ਪਾ ਕੇ ਦਿਓ ਜੇ ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਜਾਂ ਕੋਈ ਵੀ ਇਦਾਂ ਦੀ ਗਲਤ ਕਾਰਕ ਜਾਰੀ ਕੀਤੀ ਆ ਉਹਨਾਂ ਨੇ ਮਕਾਨਟਾ ਹੀ ਜਾਣਗੇ ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦਾ ਕੋਈ ਕੰਮ ਉਹਨਾਂ ਨੇ ਕਾਰਗੁਜ਼ਾਰੀ ਕਰਦੇ ਆ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਵੱਡੀ ਤੋਂ ਵੱਡੀ ਜਿਹੜੀ ਵੀ ਐਫ ਆਈ ਆਰ ਦਰਜ ਕਰਨੀ ਹੋਊਗੀ ਪੁਲਿਸ ਨੂੰ ਹਿਦਾਇਤਾਂ ਨੇ ਐਸਐਸਪੀ ਸਾਹਿਬ ਨੂੰ ਸੀਐਮ ਸਾਹਿਬ ਵੱਲੋਂ ਹਦਾਇਤਾਂ ਨੇ ਜਿਹੜਾ ਵੀ ਨਸ਼ਾ ਵੇਚਦਾ ਉਹਨਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਦੂਸਰਾ ਸਾਡਾ ਏਜੰਡਾ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਕਾਰਗੁਜ਼ਾਰੀਆਂ ਪਿੰਡਾਂ ਦੇ ਸਰਪੰਚ ਸਾਹਿਬਾਂ ਦੇ ਕਈ ਕੰਮ ਹੋਣ ਵਾਲੇ ਨੇ ਉਹਨਾਂ ਨੂੰ ਫਤੇਗੜ ਚੂੜੀਆਂ ਥਾਣੇ ਦੇ ਹੀ ਪੈਂਦੇ ਜਿਹੜੇ ਪਿੰਡਾਂ ਦੇ ਮੋਤਵਾਰ ਨਮਾਉਂਦੇ ਨੇ ਸਰਪੰਚ ਉਹਨਾਂ ਦੇ ਨਾਲ ਜਿਹੜੀ ਮੀਟਿੰਗ ਕੀਤੀ ਗਈ ਹੈ ਜਿਹੜਾ ਸਰਕਾਰ ਵੱਲੋਂ ਇੱਕ ਬੜਾਈ ਛਲਾਗਾ ਯੋਗ ਉਪਰਾਲਾ ਜਿਹੜਾ ਨਸ਼ੀ ਯੁੱਧ ਰਛਾ ਵਿਰੋਧ ਜਿਹੜਾ ਸ਼ੁਰੂ ਕੀਤਾ ਗਿਆ ਹੈ ਉਸੇ ਮੁਹਿੰਮ ਦੇ ਤਹਿਤ ਸਾਡੇ ਵੱਲੋਂ ਜਿਹੜੇ ਵੀ ਨਸ਼ਾ ਤਸਕਰ ਸਰਗਰਮ ਉਹਨਾਂ ਦੇ ਖਿਲਾਫ ਜਿਹੜੇ ਆ ਮਕਦਮੇ ਦਰਜ ਕੀਤੇ ਗਏ ਨੇ ਤੇ ਅੱਜ ਵੀ ਮੀਟਿੰਗ 'ਚ ਸਾਰੇ ਮੋਤਵਰ ਸੱਜਣਾ ਦੇ ਨਾਲ ਇਹੀ ਮਤਾ ਪਾਸ